सर वो बच्चे सीआईटी वाला सीरियल देख रहे थे तीनों चारों मिल के वो कहा देखो सीआईटी वाला करके दिखाता हूँ यही में टेबल रख के ऊपर वो तार टंगा हुआ था उस पर चढ़ गई या चढ़ के गला में लगा दिया वो और टेबल टूटा हुआ था तेरे से एक एक तेने सर चक्कर तो टेबल घसा गया वो टंग गई उसको अनिता आठ नौ ये प्राथमिक विद्यालय में बिहार के पड़ता है सरपंच कॉलोनी के, के तरफ हाँ दुराहा से आगे सर कोई नहीं सर मेरा लड़का जो है ना साथ था उसको उसे हुआ तो गली में हल्ला करने लग गया था ठीक है तो उसके बाद में मेरा मम्मी उसका आ गई थी ड्यूटी से तो रास्ता में कोई जा रहा था उसको खोजने तो मोटरसाइकिल से मेरा तका था कहा आपको लड़की ऐसे ऐसे-ऐसे हो गई तो फिर वो आया था हम एक बजे काम पे थे तो हमको फोन आया तो फिर हम लोग भी आए अपने भाई को बहन को भाई छोटा है ਹਾਂ ਤੇ ਉਚੀ ਨੇ ਪੁੱਛਿਆ ਕਿ ਐਸੀ ਕੀ ਹੈ ਹਾਂ ਕਿੰਨੇ ਬੱਚੇ ਆਪਕੇ ਚਾਰ ਇਹ ਇਹ ਸਭ ਤੋਂ ਵੱਡੀ ਹੈ ਕਿੰਨੀ ਉਮਰ ਦੀ ਇਸਕੇ 13 ਸਾਲ ਬੱਚੇ ਦੇ ਭਾਈ ਲੱਗਦੇ ਆ ਇਹ ਰਿਸ਼ਤੇਦਾਰੀ ਜੇ ਮੇਰਾ ਮਾਮੇ ਦਾ ਸਾਡੂ ਹੈ ਜੀ ਅੱਛਾ ਤੇ ਕੀ ਘਟਨਾ ਕਾ ਹੋਈ ਹੈ ਜੀ ਘਟਨਾ ਆਏ ਹੋਏ ਅਸੀਂ ਕੰਮ ਤੇ ਸੀਗੇ ਜੀ ਤੇ ਸਾਨੂੰ ਕੰਮ ਤੇ ਫੋਨ ਆਇਆ ਜੀ ਕਿ ਗਲਫਰਾਹ ਲੈ ਲਿਆ ਜੀ ਅਸੀਂ ਜਿਵੇਂ ਗਏ ਸਿੱਧਾ ਗਏ ਤਾਂ ਕਹਾਨੂੰ ਤਾਂ ਉੱਥੇ ਸਾਰੇ ਪਹੁੰਚੇ ਹੋਏ ਸੀ ਇਥੇ ਜਨੂ ਅਸੀਂ ਪਹੁੰਚੇ ਫਿਰ ਦੇਖਿਆ ਉਹ ਮਲਾਜਮ ਵੀ ਪਹੁੰਚੇ ਹੋਏ ਸੀ ਉਹਨੇ ਨੇ ਸਾਰਾ ਕੰਮ ਉਹਨੇ ਨਹੀਂ ਕਰਿਆ ਜੀ ਸਾਡੇ ਜਾਣ ਤੋਂ ਪਹਿਲਾਂ ਮਲਾਜਮ ਪਹੁੰਚੇ ਹੋਏ ਸੀ ਕੋਈ ਕੁਝ ਕਾਰਨ ਪਤਾ ਲੱਗਿਆ ਕੀ ਕਾਰਨ ਤਾਂ ਪਤਾ ਨਹੀਂ ਲੱਗੇ ਸੀ ਤਾਂ ਕੰਮ ਤੇ ਸੀਗੇ ਸਾਰੇ ਕਿਤਾ ਨੇ ਦੱਸਿਆ ਹੋਣਾ ਕੁਝ ਨਹੀਂ ਦਈ ਦੱਸਿਆ ਹੀ ਨਹੀਂ ਬੱਚੇ ਨੂੰ ਵੀ ਇਹ ਵੀ ਸਾਰੇ ਸਾਰੇ ਕੰਮ ਤੇ ਸੀਗੇ ਸਾਰੇ ਇਹ ਤਾਂ ਬੱਚੇ ਨੂੰ ਪਤਾ ਹੋਊਗਾ ਬੱਚੇ ਦਾ ਜਾਣਦਾ ਜੀ ਛੋਟੇ ਛੋਟੇ ਬੱਚੇ ਨਹੀਂ ਜੀ ਇਹ ਸਾਡੇ ਕੋਲ ਨਾ ਰਾਜਵੰਦਵ ਹੈ। ਇਹਦੀ ਲੱਤੀ ਅਨੀਤਾ ਹੈ। ਉਮਰ ਕਰੀਬ 13 ਸਾਲ ਆ। ਇਹ ਕੱਲ ਦੀ ਗੱਲ ਆ। ਕੱਲ ਕੋਈ 1 ਵਜੇ ਦੇ ਕਰੀਬ ਪੁਲਿਸ ਨੂੰ ਇਤਲਾਹ ਮਿਲੀ ਸੀ ਕਿ ਕੁੜੀ ਜੇ ਫਾਹ ਲੈ। ਉੱਥੇ ਹੀ ਗਏ ਆ ਮੁਕਤੇ ਜਾ ਕੇ ਪੜਤਾਲ ਕੀਤੀ ਹੈ। ਪਰਿਵਾਰ ਦੇ ਦੱਸਣ ਦੇ ਮੁਤਾਬਕ ਜਿਹੜੇ ਮਾਪੇ ਉੱਥੇ ਮੁਕਤੇ ਤੇ હાજર ਨਹੀਂ ਸੀਗੇ। ਆਪਣੇ ਕੰਮਕਾਰਾਂ ਤੇ ਗਏ ਸੀ। ਕਿ ਲੜਕੀ ਨੇ ਤਾਰ ਦੇ ਨਾਲ। ਕਪੜੇ ਡੰਗ ਵਾਲੀ ਤਾਰ ਹੁੰਦੀ ਆ ਉਹਦੇ ਨਾਲ। ਤੁੰਨੀ ਨਾਲ ਫਾਹ ਲਿਆ ਹੋਇਆ। ਇਹਦੀ ਫਿਰ ਵੀ ਪੜਤਾਲ ਕੀਤੀ ਜਾ ਰਹੀ ਹੈ। ਕੁਝ ਕਾਰਨਿਕਤਮ ਕੇ ਸਾਹਮਣੇ ਆਏ ਕੁਝ ਕਾਰਨ ਫਿਲਹਾਲ ਇਹ ਜਹਾਖਾ ਬਾਕੀ ਪੋਸਟਮਾਰਡ ਹੋ ਰਿਹਾ ਇਹ ਤੁਹਿਆ